ਹਾਂਜੀ,
ਸਰ, ਜਿਹੜੀ ਅੱਜ ਤੁਸੀਂ ਕੱਲਾ ਪਿੰਡ ਦੇ ਵਿੱਚ ਲੋਕ ਮਿਲਣੀ ਆਪਣੇ ਵਰਕਰਾਂ ਨਾਲ ਕਰ ਰਹੇ ਜੀ, ਉਹਦੇ ਬਾਰੇ?
ਅੱਜ ਅਸੀਂ ਕੱਲਾ ਨਗਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਪ੍ਰਿੰਸ ਜੀ ਦੇ ਘਰ ਇਕੱਤਰ ਹੋਏ ਹਾਂ।
ਕੁਲਦੀਪ ਨਹੀਂ ਗਏ,
ਅੱਜ ਸਾਡੀ ਮੇਨ ਮੇਨ ਜਿਹੜੇ ਸਾਡੇ ਇਸ ਸਰਕਲ ਦੇ ਅਹੁਦੇਦਾਰ ਨੇ, ਜ਼ਿੰਮੇਵਾਰ ਵੀਰ ਨੇ, ਉਹਨਾਂ ਨਾਲ ਜਸਟ ਇੱਕ ਮਿਲਣੀ ਆ, ਕਿਉਂਕਿ ਕੰਮ ਤਾਂ ਇਹਨਾਂ ਵਰਕਰਾਂ ਨੇ ਪਿੰਡ ਪਿੰਡ ਜਾ ਕੇ ਕਰਨਾ, ਵੋਟਾਂ ਤੇ ਇਹਨਾਂ ਲੋਕਾਂ ਨੇ ਘਰ ਘਰ ਜਾ ਕੇ ਮੰਗਣੀਆਂ ਨੇ।
ਤਗੜਾ ਸਰਕਲ ਪ੍ਰਧਾਨ ਆ।
ਮੈਂ ਤਾਂ ਇਹਨਾਂ ਨੂੰ ਅੱਜ ਬੇਨਤੀ ਕਰਨ ਵਾਸਤੇ ਆਇਆ ਕਿ ਤਕੜੇ ਹੋ ਕੇ ਸਾਰੇ ਆਪਾਂ ਅੱਜ ਨਰਿੰਦਰ ਮੋਦੀ ਜੀ ਬਣ ਜਾਈਏ, ਅੱਜ ਮਨਜੀਤ ਸਿੰਘ ਮੰਨਾ ਬਣ ਜਾਈਏ, ਹਰ ਇੱਕ ਘਰ ਦੇ ਵਿੱਚ ਇਹ ਸੁਨੇਹਾ ਪਹੁੰਚਾ ਦਈਏ ਕਿ ਮੋਦੀ ਸਾਹਿਬ ਨੇ ਫਿਰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨਾ ਤੇ ਆਪਾਂ ਇਹ ਜਿਹੜੀ ਸੀਟ ਹੈ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ ਦੇ ਵਿੱਚ ਪਾਈਏ, ਉਹ ਸਰਕਾਰ ਦਾ ਹਿੱਸਾ ਬਣੀਏ, ਤਾਂ ਕਿ ਆਪਾਂ ਆਪਣੇ ਹਲਕੇ ਦੇ ਜਿਹੜੇ ਆ ਉਹ ਕੰਮ ਕਰਵਾ ਸਕੀਏ।
ਸਰ, ਕਿਸਾਨਾਂ ਵੱਲੋਂ ਥਾਂ ਥਾਂ ਜਾ ਕੇ ਵਿਰੋਧ ਕਰਨ ਕਰਨ ਦਾ ਜਿਹੜਾ ਕਾਰਨ ਹੈ?
ਇਹ ਉਹਨਾਂ ਵੀਰਾਂ ਨੂੰ ਪੁੱਛੋ, ਇਹ ਉਹਨਾਂ ਦਾ ਕੰਮ ਆ, ਉਹ ਕਰੀ ਜਾਂਦੇ ਨੇ, ਜਿਹੜਾ ਸਾਡਾ ਕੰਮ ਆ ਅਸੀਂ ਕਰੀ ਜਾਂਦੇ। ਇਹਦੇ 'ਚ ਮੈਂ ਤਾਂ ਉਹਨਾਂ ਨੂੰ ਕੁਛ ਨਹੀਂ ਕਹਿ ਸਕਦਾ।
ਦਫ਼ਤਰ ਲੱਗ ਮੈਂ
ਹਾਂਜੀ ਸਰ, ਜਿਹੜਾ ਤੁਸੀਂ ਅੱਜ ਇਕੱਲੇ ਪਿੰਡ 'ਚ ਆਪਣੇ ਲੋਕ ਮਿਲਣੀ ਕਰ ਰਹੇ ਜੀ, ਉਹਦੇ ਬਾਰੇ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਪਿੰਡ ਕੱਲਾ ਦੇ ਸਰਦਾਰ ਹਰਮਨਦੀਪ ਸਿੰਘ ਜੀ ਦਾ, ਇਸ ਇਲਾਕੇ ਦੇ ਸਰਕਲ ਪ੍ਰਧਾਨ ਸਰਦਾਰ ਨਿੰਦਰ ਸਿੰਘ ਜੀ ਦਾ, ਕਿ ਜਿਨ੍ਹਾਂ ਨੇ ਅੱਜ ਆਪਣੇ ਨਗਰ ਦੇ ਵਿੱਚ ਪ੍ਰੋਗਰਾਮ ਰੱਖਿਆ ਤੇ ਜਿਹਦੇ 'ਚ ਉਚੇਚੇ ਤੌਰ ਤੇ ਭਾਰਤੀ ਜਨਤਾ ਪਾਰਟੀ ਲੋਕ ਸਭਾ ਖਡੂਰ ਸਾਹਿਬ ਦੇ ਉਮੀਦਵਾਰ ਸਾਬਕਾ ਰਾਜ ਮੰਤਰੀ ਸਰਦਾਰ ਮਨਜੀਤ ਸਿੰਘ ਮੰਨਾ ਜੀ ਪਹੁੰਚੇ ਨੇ, ਕਿਉਂਕਿ ਇਹ ਪਰਿਵਾਰ, ਇਹ ਇਲਾਕਾ, ਇਹ ਨਗਰ ਹਮੇਸ਼ਾ ਹੀ ਪਿਛਲੇ ਦੋ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਵੀ ਦਿਸ਼ਾ ਨਿਰਦੇਸ਼ ਆਏ ਨੇ, ਉਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਹਮੇਸ਼ਾ ਹੀ ਹਰੇਕ ਪ੍ਰੋਗਰਾਮ ਦੇ ਵਿੱਚ ਇਸ ਇਲਾਕੇ ਨੇ ਆਪਣੀ ਪੂਰੀ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਹੈ, ਕਿਉਂਕਿ ਇਹ ਇਲਾਕਾ ਭਲੀ ਭਾਂਤ ਜਾਣਦਾ ਕਿ ਜੇ ਪੰਜਾਬ ਨੂੰ ਤਰੱਕੀ ਦੇ ਲਾਵਾਂ ਤੇ ਜ਼ਿਲ੍ਹਾ ਤਰਨਤਾਰਨ ਦੇ ਪਿੰਡਾਂ ਨੂੰ ਤਰੱਕੀ ਦੇ ਰਾਹਾਂ ਤੇ ਲਿਆ ਸਕਦੀ ਤੇ ਉਹ ਭਾਰਤੀ ਜਨਤਾ ਪਾਰਟੀ ਹੈ। ਤੇ ਅੱਜ ਉਚੇਚੇ ਤੌਰ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਤੇ ਵਿਧਾਨ ਸਭਾ ਖਡੂਰ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਪ੍ਰੋਗਰਾਮ ਜਿਹੜਾ ਉਹ ਸਰਦਾਰ ਹਰਮਨਦੀਪ ਸਿੰਘ ਦੇ ਗ੍ਰਹਿ ਵਿਖੇ ਹੋਇਆ, ਤੇ ਉਹਦੇ 'ਚ ਲੋਕ ਸਭਾ ਖਡੂਰ ਸਾਹਿਬ ਤੋਂ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੰਨਾ ਜੀ ਦੇ ਸਾਰਿਆਂ ਨੇ ਵਿਚਾਰ ਵੀ ਸੁਣੇ ਤੇ ਵਿਸ਼ਵਾਸ ਵੀ ਜਤਾਇਆ ਕਿ ਤਕੜੇ ਹੋ ਕੇ ਨਗਰ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਤਕੜੇ ਹੋ ਕੇ ਜਿਤਾ ਕੇ ਲੋਕ ਸਭਾ 'ਚ ਭੇਜੋ।
ਸਰ, ਆਪਣੇ ਵਰਕਰਾਂ ਨੂੰ ਕੀ ਸੰਦੇਸ਼ ਦੇਣਾ?
ਜੋ ਪਿਛਲੇ ਦਸ ਸਾਲਾਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਡੇ ਪੰਜਾਬ ਲਈ, ਸਾਡੇ ਇਲਾਕੇ ਲਈ, ਸਰਹੱਦੀ ਲੋਕਾਂ ਦੇ ਲਈ ਕੀਤਾ, ਉਹ ਇਹ ਲੋਕ ਭਲੀ ਭਾਂਤ ਜਾਣਦੇ ਨੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਮੇਰੇ ਨੌਜਵਾਨ ਵੀਰ ਵੀ ਬੈਠੇ ਨੇ, ਜਥੇਦਾਰ ਵੀ ਬੈਠੇ ਨੇ, ਇਲਾਕੇ ਦੇ ਸਾਰੇ ਸੂਝਵਾਨ ਪਤਵੰਤੇ ਸੱਜਣ ਬੈਠੇ।
ਕਿ ਜੇ ਦੂਜੇ ਸੂਬਿਆਂ ਦੇ ਵਿੱਚ ਤਰੱਕੀ ਹੋ ਸਕਦੀ ਹੈ, ਦੂਜੇ ਸੂਬੇ ਜਿੱਥੇ ਜਿੱਥੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦਾ ਸੇਵਾ ਕਰਨ ਦਾ ਮੌਕਾ ਦਿੱਤਾ ਭਾਰਤੀ ਜਨਤਾ ਪਾਰਟੀ ਨੂੰ, ਉਹ ਸੂਬੇ ਅੱਜ ਖੁਸ਼ਹਾਲੀ ਦੇ ਰੀਹਾਂ ਤੇ ਪੈ ਸਕਦੇ ਆ, ਤੇ ਕਿਉਂ ਨਹੀਂ ਸਾਡਾ ਰੰਗਲਾ ਪੰਜਾਬ ਸੀ, ਜਿਹੜਾ ਰੰਗਲੇ ਪੰਜਾਬ ਦੇ ਨਾਲ ਜਾਣਿਆ ਜਾਂਦਾ ਸੀ, ਉਹਨੂੰ ਮੁੜ ਰੰਗਲਾ ਪੰਜਾਬ ਬਣਾਉਣ ਲਈ ਇਹ ਸਾਰੇ ਲੋਕ ਅੱਜ ਤਤਪਰ।
ਚਲੋ ਜੀ, ਲਈਏ ਛੁੱਟੀ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਇਕਬਾਲ ਸਿੰਘ ਹੈ ਜੀ, ਪਿੰਡ ਮੇਰਾ ਵੜਿੰਗ ਸੂਬਾ ਸਿੰਘ ਆ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਬਾਬਾ ਬਲਾਕਾ ਸਿੰਘ ਦਾ ਪ੍ਰਧਾਨ ਹਾਂ ਜੀ।
ਸਰ, ਜਿਹੜਾ ਤੁਹਾਡੇ ਅਹ, ਵੱਲੋਂ ਇੱਥੇ ਰੋਸ ਮੁਜ਼ਾਹਰਾ ਕਰ ਰਿਹਾ ਜੇ BJP ਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਵੇਖੋ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਔਰ ਸਮੁੱਚੀਆਂ ਜਥੇਬੰਦੀਆਂ ਨੇ ਇੱਕ ਫੈਸਲਾ ਕੀਤਾ ਸੀ ਕਿ ਅਸੀਂ ਆਪਣੀ ਹੱਕੀ ਮੰਗਾਂ ਲਈ ਦਿੱਲੀ ਪਹੁੰਚਣਾ ਵਾ, ਉੱਥੇ ਆਪਣੀ ਗੱਲ ਰੱਖਣੀ ਆ। ਪਰ ਪੰਜਾਬ ਤੋਂ ਅਗਲੇ ਬੰਨੇ ਸ਼ੰਭੂ ਬਾਰਡਰ ਤੇ ਹਰਿਆਣਾ ਸਰਕਾਰ ਨੇ ਔਰ ਸੈਂਟਰ ਸਰਕਾਰ ਨੇ ਸਾਨੂੰ ਰੋਕ ਦਿੱਤਾ ਗਿਆ। ਉੱਥੇ ਵੱਡੀ ਵੱਡੀਆਂ ਕੰਧਾਂ ਕਰਕੇ ਬੰਬ ਗੋਲੀਆਂ ਸਾਡੇ ਚਲਾਈਆਂ, ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਗਏ ਆ ਔਰ ਸਾਡੀਆਂ ਮੰਗਾਂ ਤੋਂ ਜਿਹੜੀ ਹੈ ਸਰਕਾਰ ਪਿੱਛੇ ਹੋ ਰਹੀ ਆ। ਇਸ ਕਰਕੇ ਅਸੀਂ ਪਿੰਡਾਂ ਦੇ ਵਿੱਚ ਭਾਜਪਾ ਸਰਕਾਰ ਦਾ ਲਗਾਤਾਰ ਵਿਰੋਧ ਕਰਾਂਗੇ ਔਰ ਕਰਦੇ ਰਵਾਂਗੇ।
ਓਕੇ, thank sir. ਜਿਹੜਾ ਤੁਸੀਂ ਅੱਜ ਇਕੱਲੇ ਪਿੰਡ ਦੇ ਵਿੱਚ ਵਿਰੋਧ ਕਰ ਰਹੇ ਜੇ BJP ਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਅੱਜ ਜਿਹੜਾ ਕੱਲੇ ਪਿੰਡ ਦੇ ਵਿੱਚ ਮਨਜੀਤ ਸਿੰਘ ਮੰਨਾ ਜਿਹੜਾ BJP ਦਾ ਲੀਡਰ ਆਉਣਾ, ਉਹਦਾ ਵਿਰੋਧ ਕਰਨ ਡਏ ਆ। ਕੱਲਾ ਕੱਲੇ ਪਿੰਡ ਦੇ ਵਿੱਚ ਨਹੀਂਗਾ, ਪੂਰੇ ਪੰਜਾਬ 'ਚ ਆ, ਪੂਰੇ ਹਿੰਦੁਸਤਾਨ 'ਚ ਵਾ, ਹਰਿਆਣਾ ਹੋਵੇ, ਯੂਪੀ ਹੋਵੇ, ਕਰਨਾਟਕਾ ਹੋਵੇ, ਸਾਰੇ ਥਾਂ ਇਹਨਾਂ ਦਾ ਵਿਰੋਧ ਹੋਣ ਡਿਆ ਵਾ। ਪੂਰੇ ਜੋਸ਼ ਨਾਲ ਵਿਰੋਧ ਹੋਣ ਡਿਆ। ਵਿਰੋਧ ਕਿਉਂ ਹੋਣ ਡਿਆ ਵਾ? ਜਿਹੜੀਆਂ ਇਹਨਾਂ ਦੀਆਂ ਨੀਤੀਆਂ, ਜਿਹੜੇ ਇਹਨਾਂ ਨੇ ਦਸ ਸਾਲ ਮੋਦੀ ਸਰਕਾਰ ਨੇ ਕੰਮ ਕੀਤੇ ਆ। ਪਹਿਲੀ ਤਾਂ ਗੱਲ ਇਹਨੇ ਦੇਸ਼ ਦਾ ਛੱਡਿਆ ਹੀ ਕੁਛ ਨਹੀਂਗਾ। ਕੋਲਾ ਇਹਨੇ ਵੇਚ ਦਿੱਤਾ, ਪੈਟਰੋਲ ਇਹਨੇ ਵੇਚਤਾ, ਏਅਰਪੋਰਟ ਇਹਨੇ ਵੇਚ ਦਿੱਤੇ, ਸਾਰਾ ਦੇਸ਼ ਜਿਹੜਾ ਵੇਚਣਾ ਲਾਇਆ ਵਾ। ਹੁਣ ਜਿਹੜੇ ਸਾਡੇ ਕਿਸਾਨ ਜਿਹੜੇ ਆ, ਆਪਣੀਆਂ ਹੱਕੀ ਮੰਗਾਂ ਲੈ ਕੇ, ਜਿਹੜੇ ਪਿਛਲੇ ਅੰਦੋਲਨ ਦੇ ਵਿੱਚ ਇਹਨੇ ਮੰਨੀਆਂ ਸੀ ਮੋਦੀ ਸਰਕਾਰ ਨੇ ਵੀ ਅਸੀਂ ਐਮਐਸਸੀ ਦੀ ਗਾਰੰਟੀ ਤੇਈਆਂ ਫਸਲਾਂ ਦੇਵਾਂਗੇ, ਕਰਜ਼ਾ ਕਿਸਾਨਾਂ ਦਾ ਮਾਫ ਕਰਾਂਗੇ, ਜਿਹੜਾ ਅੰਬਾਨੀ ਅਡਾਨੀ ਹੁਣੀ ਜਿਹੜੇ ਵੱਡੇ ਵੱਡੇ ਚੋਰ ਵਾ, ਉਹਨਾਂ ਦਾ ਕਰਜ਼ਾ ਕਰੋੜਾਂ ਅਰਬਾਂ 'ਚ ਮਾਫ ਕੀਤਾ ਜਾਂਦਾ। ਅਸੀਂ ਆਨੇ ਆ ਵੀ ਉਹ ਕਰਜ਼ਾ ਉਹਨਾਂ ਤੋਂ ਵਾਪਸ ਲੈਣਾ ਚਾਹੀਦਾ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਵਾ। ਜਿਹੜੀ ਨਰੇਗਾ ਵਾ, ਸਾਲ ਦੇ ਵਿੱਚ ਦੋ ਸੌ ਦਿਨ ਦਿਹਾੜੀ ਹੋਣੀ ਚਾਹੀਦੀ ਆ ਤੇ ਸੱਤ ਸੌ ਰੁਪਈਆ ਰੇਟ ਹੋਣਾ ਚਾਹੀਦਾ ਵਾ। ਛੋਟੇ ਕਿਸਾਨ ਜਿਹੜੇ ਆ, ਆਪਣੀ ਜ਼ਮੀਨ 'ਚ ਜਦੋਂ ਕੋਈ ਕੰਮ ਕਰਦੇ ਫਸਲ ਦਾ, ਉਹਨਾਂ ਨੂੰ ਨਰੇਗਾ 'ਚ ਪਾ ਕੇ ਉਹਨਾਂ ਨੂੰ ਵੀ ਦਿਹਾੜੀ ਮਿਲਣੀ ਚਾਹੀਦੀ ਆ। ਇਸ ਤਰ੍ਹਾਂ ਸਾਡੇ ਮਸਲੇ ਸੀ। ਜਦੋਂ ਸਾਡੇ ਕਿਸਾਨ ਦਿੱਲੀ ਨੂੰ ਅਸੀਂ ਜਾਣਾ ਸੀ ਤੇਰਾਂ ਫਰਵਰੀ ਨੂੰ, ਮੋਦੀ ਸਰਕਾਰ ਨੇ ਤੇ ਖੱਟਰ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੇ ਹਰਿਆਣੇ ਦੇ ਬਾਰਡਰ ਤੇ ਜਿਹੜੇ ਕਿੱਲ ਠੋਕ ਤੇ ਦੁਬਾਰਾ ਕਰਤੇ, ਅਸੀਂ ਬਹੁਤ ਵੱਡੇ ਵੱਡੇ ਯਤਨ ਕੀਤੇ। ਇੱਥੋਂ ਤੱਕ ਕਿ ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ। ਅਸੀਂ ਆਂਦੇ ਆ ਜਿਹੜਾ ਮੰਨਾ ਆਉਣ ਡਿਆ ਵਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਆ ਪਾਕਿਸਤਾਨ ਦੇ ਬਾਰਡਰ ਤੇ ਲਾ ਕੇ ਵੇਖ ਲਓ, ਨਾਰਮਲ ਜਿਹੜੀ ਤਾਰ ਲੱਗੀ ਆ, ਇਹਨਾਂ ਨੇ ਉੱਥੇ ਪੋਗ ਲੈਣਾ ਲਾ ਕੇ ਤੇ ਦਰਿਆ ਵੀ ਡੂੰਘੇ ਕਰਤੇ ਸੀ। ਇੰਨੇ ਡਰ ਗਏ ਸੀਗੇ ਵੀ ਪਤਾ ਨਹੀਂ ਕਿਸਾਨਾਂ ਨੇ ਕਿਤੇ ਦਰਿਆ ਦੇ ਵਿੱਚ ਦੀਨਾ ਗਾਉਣਾ ਵਾ। ਪਰ ਅਸੀਂ ਦੱਸ ਦੇਣਾ ਚਾਹੁੰਦੇ ਆ ਮੋਦੀ ਸਰਕਾਰ ਨੂੰ, ਆ ਜਿੰਨੀਆਂ ਜਥੇਬੰਦੀਆਂ ਹਿੰਦੁਸਤਾਨ ਦੀਆਂ, ਇਹਨਾਂ 'ਚ ਕੁਛ ਜਥੇਬੰਦੀਆਂ ਪੰਜਾਬ ਦੀਆਂ ਵੀ ਹੈਗੀਆਂ ਵਾ। ਤੇ ਜੇ ਤੁਸੀਂ ਕਦੇ ਆਖੋ ਨਾ ਅਸੀਂ ਇਸ ਤਰ੍ਹਾਂ ਬਾਰਡਰ ਸੀਲ ਕਰਕੇ ਤੇ ਅਸੀਂ ਚਿਹਰੇ ਬਚ ਜਾਂਗੇ, ਪਰ ਮੁਸ਼ਕਲ ਨਹੀਂ ਬਚ ਸਕਦੇ। ਮੈਂ ਬੇਨਤੀ ਕਰਦਾ ਵਾਂ, ਜਿੰਨਾ ਚਿਰ ਸਾਡੇ ਗੁਰੂਆਂ ਨੇ ਜਿਹੜਾ ਵਾ ਜਿਹੜਾ ਇਹ ਸ਼ਹੀਦੀਆਂ ਦਿੱਤੀਆਂ ਸੀਗੀਆਂ, ਉਹ ਸ਼ਹੀਦੀਆਂ ਕਿਉਂ ਦਿੱਤੀਆਂ ਸੀਗੀਆਂ? ਸਾਡੇ ਗੁਰੂ ਤੇਗ ਬਹਾਦਰ ਨੇ ਕਿਉਂ ਸ਼ਹੀਦੀ ਦਿੱਤੀ ਸੀਗੀ? ਕਿਉਂਕਿ ਉਦੋਂ ਇਹਨਾਂ ਦੀ ਕੌਮ ਤੇ ਜਾਨ ਦਾ ਰਾਖੀ ਕਰਨੀ ਸੀਗੀ, ਇਹਨਾਂ ਦੀ ਕੌਮ ਨੂੰ ਬਚਾਉਣਾ ਸੀਗਾ, ਤੇ ਗੁਰੂ ਤੇਗ ਬਹਾਦਰ ਨੇ ਸ਼ਹੀਦੀ ਦੇਣੀ ਪਈ ਚਾਂਦਨੀ ਚੌਂਕ ਦੇ ਵਿੱਚ। ਇਸੇ ਤਰ੍ਹਾਂ ਹੀ ਅਸੀਂ ਉਹ ਕੌਮ ਆ ਜਿਹੜੇ ਛੋਟੇ ਛੋਟੇ ਬੱਚੇ ਸਾਡੇ ਗੁਰੂਆਂ ਨੇ ਵਾਰ ਦਿੱਤੇ, ਆਪਣਾ ਆਪ ਵਾਰ ਦਿੱਤਾ, ਤੇ ਸਾਨੂੰ ਮੋਦੀ ਸਰਕਾਰ ਕਿਸ ਤਰ੍ਹਾਂ ਹਰਾ ਲੂਗੀ? ਸਾਡੇ ਨੌਜਵਾਨ ਤੇ ਸਿੱਧੀਆਂ ਗੋਲੀਆਂ ਮਾਰ ਰਹੀਆਂ ਵਾ। ਜਿੰਨੇ ਮਰਜ਼ੀ ਮਾਰ ਲਓ, ਜਿੰਨੇ ਮਾਰੋਗੇ ਉਦੋਂ ਦਸ ਗੁਣਾ ਜਿਹੜੇ ਆ ਫੇਰ ਪੈਦਾ ਹੋਣਗੇ, ਫੇਰ ਤੁਹਾਡੇ ਨਾਲ ਜਿਹੜਾ ਆਪਣੇ ਹੱਕ ਲੰਘਣ ਵਾ ਲੈਣ ਵਾਸਤੇ ਤੁਹਾਡੇ ਨਾਲ ਲੜਦੇ ਰਵਾਂਗੇ। ਮੋਦੀ ਸਰਕਾਰ ਨੇ ਆ ਜਿਹੜਾ ਭਾਜਪਾ ਦਾ ਮਨਜੀਤ ਸਿੰਘ ਮੰਨਾ ਉਹਦਾ ਆਉਣਾ, ਆਹ ਬੰਬ ਸਾਡੇ ਤੇ ਮਾਰੇ ਹੈਗੇ ਆ। ਮੈਂ ਕੈਮਰਾਮੈਨ ਨੂੰ ਦਿਖਾ ਦੇ, ਆਹ ਬੰਬ ਜਿਹੜੇ ਆ ਇਹ ਸਾਡੇ ਤੇ ਮਾਰੇ ਤੇ ਸਾਡੀਆਂ ਜਿਹੜੀਆਂ ਵਾ ਬਜ਼ੁਰਗਾਂ ਦੀਆਂ ਲੱਤਾਂ ਤੋੜੀਆਂ ਹੈਗੀਆਂ, ਸਾਡੀਆਂ ਗੱਡੀਆਂ ਤੋੜੀਆਂ, ਸਾਡੇ ਟਰੈਕਟਰ ਤੋੜੇ ਹੈਗੇ। ਤੇ ਸ਼ਰਮ ਆਉਣੀ ਚਾਹੀਦੀ ਆ। ਅੱਜ ਜਿਹੜੇ ਵੋਟਾਂ ਭਾਜਪਾ ਦੇ ਮੰਗਦੇ ਫਿਰਦੇ ਆ, ਪਿੰਡ ਪਿੰਡ ਜਾਣ ਡੇ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਜੇ ਤੁਸੀਂ ਕਹਿੰਦੇ ਜੇ ਇਹ ਅੱਤਵਾਦੀ ਆ, ਇਹ ਇਹ ਫਲਾਨੇ ਆ, ਇਹ ਜੇ ਅੱਤਵਾਦੀ, ਫਿਰ ਤੁਸੀਂ ਅੱਤਵਾਦੀਆਂ ਦੇ ਘਰਾਂ 'ਚ ਹੁਣ ਕਿਉਂ ਆਉਂਦੇ ਜੇ? ਇਹਨਾਂ ਨੂੰ ਰਹਿਣ ਦਿਓ ਫਿਰ ਅੱਤਵਾਦੀ। ਇੱਕ ਬੰਨੇ ਸਾਡੇ ਕੋਲ ਵੋਟਾਂ ਵੀ ਲੈ ਜਾਂਦੇ, ਸਰਕਾਰ ਵੀ ਬਣਾਉਂਦੇ ਜੇ, ਤੇ ਦੂਜਾ ਸਾਨੂੰ ਭੰਡਦੇ ਵੀ ਆ ਵੀ ਅੱਤਵਾਦੀ ਆ। ਅਸੀਂ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ, ਮੋਦੀ ਸਿਆਂ ਭਾਜਪਾ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ, ਬੇਸ਼ੱਕ ਤੁਹਾਡੀ ਫੇਰ ਸਰਕਾਰ ਆ ਜੇ, ਫੇਰ ਵੀ ਤੁਹਾਡੀਆਂ ਚੀਕਾਂ ਮਰਾ ਦਾਂਗੇ, ਫੇਰ ਵੀ ਜਿਹੜਾ ਵਾ ਧਰਨਾ ਨਹੀਂ ਚੁੱਕਾਂਗੇ। ਹਾਂ, ਇੱਕ ਤਰੀਕਾ ਹੈਗਾ ਧਰਨਾ ਠਾਉਣ ਦਾ, ਸਾਡੇ ਤੇ ਲਾਠੀ ਚਾਰਜ ਕਰ ਲਓ, ਸਾਡੇ ਗੋਲੀਆਂ ਮਾਰ ਲਓ, ਸਾਨੂੰ ਫੜ ਕੇ ਜਿਹੜਾ ਵਾ ਜੇਲ੍ਹਾਂ 'ਚ ਬੰਦ ਕਰ ਦਿਓ, ਅਸੀਂ ਆਪਣੇ ਹੱਕ ਲੈ ਕੇ ਫੇਰ ਮੁੜਾਂਗੇ। ਜੇ ਕਦੇ ਸ਼ਹੀਦ ਵੀ ਹੋਣਾ ਪਿਆ, ਸ਼ਹੀਦੀਆਂ ਦੇ ਦਾਂਗੇ ਉੱਥੇ।
ਸਰ, ਕਈ BJP ਦੇ ਵਿੱਚ ਅ, ਸ਼ਾਮਲ ਹੋ ਰਹੇ, ਉਹਦੇ ਬਾਰੇ ਕੀ ਕਹਿਣਾ?
ਜਿਹੜੇ BJP ਦੇ ਸ਼ਾਮਲ ਹੋ ਰਹੇ ਨਾ, ਉਹ ਕਦੇ ਇਹ ਨਹੀਂ ਸੋਚ ਕੇ ਹੋ ਰਹੇ ਵੀ ਇਹ ਬਹੁਤ ਤਗੜੀ ਪਾਰਟੀ, ਬਹੁਤ ਸਾਫ਼ ਪਾਰਟੀ ਆ। ਉਹ ਲੋਕ ਜਿਹੜੇ ਭ੍ਰਿਸ਼ਟਾਚਾਰ ਵਾ, ਜਿਨ੍ਹਾਂ ਨੇ ਗਰਾਂਟਾਂ ਖਾਧੀਆਂ ਵਾ, ਵੱਡੇ ਵੱਡੇ ਘਪਲੇ ਕੀਤੇ ਆ, ਤੇ ਜਦੋਂ ਮੋਦੀ ਆਂਦਾ ਨਾ ਵੀ ਉਹ ਜੇਲ੍ਹ 'ਚ ਜਾਣਾ ਹੀ ਹੋ, ਤੇ ਉਹ ਆਪ ਹੀ ਆਖ ਦਿੰਦੇ ਆ, ਨਹੀਂ ਜੇਲ੍ਹ 'ਚ ਕੀ ਕਰਨਾ ਵਾ, ਆ ਪਰਨਾ ਪਾ ਦਿਓ ਫੁੱਲ ਵਾਲਾ ਸਾਡੇ ਗਲ ਦੇ ਵਿੱਚ। ਅਸਲੀ ਵੀਰ ਮੇਰੇ ਆ ਵਾ ਮੁੱਦਾ, ਹੋਰ ਕੋਈ ਨਹੀਂ ਇਹਨਾਂ ਨੂੰ ਵੀ ਇਹ ਪਾਰਟੀ ਬਹੁਤ ਵਧੀਆ। ਇੱਥੇ ਦੇ ਵੱਡੇ ਵੱਡੇ ਚਲੇ ਗਏ ਆ, ਆ ਕੈਪਟਨ ਵਰਗੇ ਚਲੇ ਗਏ ਆ, ਆ ਮਲੂਕੇ ਦਾ ਮੈਨੂੰ ਪਤਾ ਲੱਗਾ ਉਹਦਾ ਨੌ ਪੁੱਤ ਵੀ ਚਲੇ ਗਿਆ। ਆਪ ਉਹ ਕਹਿਣ ਡਿਆ ਵਾ ਮੇਰਾ ਮੁੰਡਾ ਜਿਹੜਾ ਮੇਰੇ ਆਖੇ ਨਹੀਂ ਲੱਗਦਾ। ਉਹ ਜੇ ਤੇਰਾ ਤੇਰਾ ਹੀ ਮੁੰਡਾ ਨਹੀਂ ਤੇਰੇ ਆਖੇ ਲੱਗਦਾ, ਤੂੰ ਕੀ ਪੰਜਾਬ ਨੂੰ ਸਾਂਭ ਲੇਗਾ? ਤੇਰੀ ਲੀਡਰੀ ਕਾਹਦੀ ਆ? ਤੂੰ ਮੋਦਵਾਰ ਕਾਹਦਾ ਵਾ?
ਸਰ, ਕਈ ਅ, ਜਿੱਦਾਂ ਸੁਰ ਸਿੰਘ ਦੇ ਵਿੱਚ ਕਈ ਵਾਰ ਕਿ ਆਪਣੇ ਕਿਸਾਨਾਂ ਵੱਲੋਂ ਇਹ, ਇਹ ਕਈ ਮਤਲਬ ਗਲਤ ਲਫ਼ਜ਼ ਕਹੇ ਜਾ ਰਹੇ BJP ਪਾਰਟੀਆਂ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਅਸੀਂ ਜਿਹੜੇ ਸਾਡੇ ਅਸੀਂ ਅੱਜ ਅੱਜ ਜਿਹੜਾ ਇਹਨਾਂ ਦਾ ਰੋਸ ਮੁਜ਼ਾਹਰਾ ਕਰਨ ਡਏ ਆ, ਸਾਡੇ ਭਰਾ ਵਾ ਪੁਲਿਸ ਵਾਲੇ ਖਲੋਤੇ, ਇਹਨਾਂ ਦੇ ਵਿੱਚ ਹੋ ਸਕਦਾ ਸਾਡੇ ਬੱਚੇ ਵੀ ਹੋਣ, ਸਾਡੇ ਤਾਏ ਚਾਚੇ ਵੀ ਹੋਣ, ਇਹ ਸਾਡੇ ਦੁਸ਼ਮਣ ਨਹੀਂ ਗੇ। ਅਸੀਂ ਤੇ ਕਹਿੰਦੇ ਆ ਮਨਜੀਤ ਸਿੰਘ ਮੰਨਾ ਜਿਹੜਾ ਵਾ ਉਹ ਨਿੱਜੀ ਦੁਸ਼ਮਣੀ ਸਾਡੇ ਥੋੜੀ ਉਹਦੇ ਨਾਲ, ਸਾਡੀ ਤੇ ਉਹਨਾਂ ਦੀ ਪਾਰਟੀ ਦੇ ਨਾਲ ਵਾ, ਪਾਰਟੀ ਦਾ ਹੀ ਵਿਰੋਧ ਕਰਨ ਡਏ ਆ। ਜਿਹੜੇ ਤੁਸੀਂ ਆਂਦੇ ਗਾਲਾਂ ਕੱਢਦੇ ਆ, ਮੈਂ ਮੈਂ ਮੰਨਦਾ ਜਿਹੜੇ ਤੁਸੀਂ ਆਂਦੇ ਗਾਲਾਂ ਕੱਢਦੇ ਆ, ਹੋ ਸਕਦਾ ਸਾਡੇ 'ਚ ਅਨਸਰ ਨਾ ਹੋਣ, ਸਾਡੇ ਜਥੇਬੰਦੀ ਦੇ ਨਾ ਹੋਣ, ਕਿਤੇ ਪਾਸਿਓਂ ਕਿਸੇ ਨੇ ਵਿੱਚ ਵਾੜੇ ਹੋਣ।
ਉੱਥੇ ਸਰ ਗਾਲੀ ਗਲੋਚ ਵੀ ਕੀਤਾ ਗਿਆ। ਹਾਂਜੀ,
ਆ ਅਸੀਂ ਅੱਜ ਜਿਹੜਾ ਵਾ ਰੋਸ ਮਾਰਚ ਕਰਨ ਆ, ਅੱਜ ਵੇਖ ਲਓ ਇੱਥੇ ਜਿੰਨਾ ਚਿਰ ਮੰਨਾ ਇੱਥੇ ਰਹੂਗਾ, ਕਿਤੇ ਵੀ ਸਾਡੇ ਵੱਲੋਂ ਕਿਤੇ ਗਾਲ ਨਹੀਂ ਕੱਢੀ ਜਾਊਗੀ, ਕਿਤੇ ਗੱਡੀ ਨਹੀਂ ਤੋੜੀ ਜਾਊਗੀ। ਹਾਂ, ਉਹਨਾਂ ਦਾ ਵਿਰੋਧ ਕਰਾਂਗੇ, ਨਾਅਰੇਬਾਜ਼ੀ ਕਰਾਂਗੇ, ਜੇ ਉਹ ਚਾਹਣਗੇ ਆਪਣੀ ਗੱਲਬਾਤ ਵਾਸਤੇ ਤੇ ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ।
ਠੀਕ।